ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਿਨਾਂ ਕੜਵਾਹਟ ਤੋਂ ਘੱਟ ਤੇਲ ਵਿੱਚ ਕਰੇਲੇ ਤਿਆਰ ਕਰਾਂਗੇ। ਆਪਾਂ ਇਹਨਾਂ ਨੂੰ ਛਿੱਲਾਂਗੇ ਵੀ ਨਹੀਂ, ਛਿਲਕੇ ਸਮੇਤ ਤਿਆਰ ਕਰਾਂਗੇ। ਕੋਈ ਆਪਾਂ ਨੂੰ ਨਮਕ ਵਾਲੇ ਪਾਣੀ ਵਿੱਚ ਨਹੀਂ ਰੱਖਿਆ, ਸਿੰਪਲ ਪਾਣੀ ਵਿੱਚ ਧੋ ਕੇ ਕਰੇਲੇ ਬਣਾਏ ਆ। ਕਰੇਲੇ ਬਹੁਤ ਹੀ ਸਵਾਦਿਸ਼ਟ ਬਣਨਗੇ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਸਿਰਫ ਦੋ ਚਮਚ ਤੇਲ ਵਿੱਚ ਇੱਕ ਪੂਰ ਬਣਾਵਾਂਗੇ। ਇਹ ਆਪਾਂ ਇੱਕ ਕਿਲੋ ਕਰੇਲੇ ਆ ਜਿਹੜੇ, ਉਹਨਾਂ ਨੂੰ ਤਿਆਰ ਕਰਾਂਗੇ। ਕਰੇਲਿਆਂ ਨੂੰ ਆਪਾਂ ਧੋ ਬਣਾ ਕੇ ਸੁਕਾ ਲਵਾਂਗੇ ਤੇ ਮਸਾਲਿਆਂ ਵਿੱਚ ਆਪਾਂ ਜੀਰਾ, ਅਜਵਾਇਣ, ਧਨੀਆ, ਕਾਲੀ ਮਿਰਚ, ਸੌਂਫ, ਕਲੌਂਜੀ ਤੇ ਮੇਥੀ ਦਾਣਾ ਮਗਾਂ ਲਈਆਂ ਨੇ, ਵੱਡੀ ਇਲਾਚੀ ਲਈ ਹੈ, ਛੋਟੀ ਇਲਾਚੀ, ਜਵਿੱਤਰੀ, ਇੱਕ ਫੁੱਲ ਲਿਆ ਹੈ, ਕਾਲੀ ਮਿਰਚ, ਇਹ ਸੁਹਾਂਜਣਾ ਦੇ ਪੱਤੇ ਆ ਤੇ ਕਸੂਰੀ ਮੇਥੀ ਲਈ ਹੈ ਤੇ ਲੌਂਗ। ਇਸ ਨਾਲ ਕਸੂਰੀ ਮੇਥੀ ਨਾਲ ਟੇਸਟ ਬਹੁਤ ਵਧੀਆ ਆਵੇਗਾ। ਮਸਾਲੇ ਵੀ ਸਿਹਤ ਵਾਸਤੇ ਜ਼ਰੂਰੀ ਹੁੰਦੇ ਹਨ। ਦਾਲਚੀਨੀ ਲਈ ਹੈ ਤੇ ਜਿਹੜਾ ਧਨੀਆ ਹੈ ਤੇ ਸੌਂਫ ਆ, ਉਹ ਇਹਨਾਂ ਦੀ ਗਰਮਾਇਸ਼ ਨੂੰ ਬੈਲੈਂਸ ਕਰੇਗਾ। ਤੇ ਇਹ ਜਿਹੜੇ ਸੁਹਾਂਜਣਾ ਦੇ ਪੱਤੇ ਆ, ਇਹ ਸਿਹਤ ਵਾਸਤੇ ਜੀ ਬਹੁਤ ਵਧੀਆ, ਜੇਕਰ ਆਪਾਂ ਮਸਾਲਿਆਂ ਦੇ ਰੂਪ ਵਿੱਚ ਵਰਤਦੇ ਹਾਂ। ਤੇ ਸਾਰੀਆਂ ਚੀਜ਼ਾਂ ਹੀ ਸਿਹਤ ਵਾਸਤੇ, ਸਾਰੇ ਹੀ ਮਸਾਲੇ ਬਹੁਤ ਜ਼ਰੂਰੀ ਹੁੰਦੇ ਨੇ। ਤੁਸੀਂ ਜ਼ਰੂਰ ਇਹਨਾਂ ਦੀ ਵਰਤੋਂ ਕਰਿਆ ਕਰੋ, ਬਣਾ ਕੇ ਰੱਖਿਆ ਕਰੋ। ਦਾਲਚੀਨੀ ਦੇ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਗੁਣ ਹਨ। ਆਪਾਂ ਇਹਨਾਂ ਨੂੰ ਮਿਕਸੀ, ਇਹ ਥੋੜ੍ਹੀ ਜਿਹੀ ਆਪਾਂ ਸੁੰਢ ਲਈਏ, ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਤੇ ਕਰੇਲੇ ਜਿਹੜੇ ਪੱਕੇ ਹੋਏ ਆ, ਉਹਨਾਂ ਦੇ ਆਪਾਂ ਬੀਜ ਕੱਢ ਲਾਂਗੇ। ਆਪਾਂ ਜੀ ਕਰੇਲੇ ਛਿੱਲੇ ਨਹੀਂ ਗੇ, ਕਿਉਂਕਿ ਕਰੇਲੇ ਜਿਹੜੇ ਉੱਪਰਲੇ ਭਾਗ ਇਹਦੇ ਵਿੱਚ ਬਹੁਤ ਗੁਣ ਹੁੰਦੇ ਹਨ। ਜਿਵੇਂ ਸ਼ੂਗਰ ਰੋਗੀਆਂ ਲਈ ਤੁਹਾਨੂੰ ਪਤਾ ਹੀ ਹੈ ਕਰੇਲਾ ਬਹੁਤ ਵਧੀਆ ਹੁੰਦਾ ਹੈ। ਤੇ ਆਪਾਂ ਹਮੇਸ਼ਾ ਹੀ ਕਰੇਲਾ ਕਦੇ ਵੀ ਤਲ ਕੇ ਨਹੀਂ ਬਣਾਏ। ਮੈਂ ਹਮੇਸ਼ਾ ਹੀ ਕਰੇਲੇ ਇਸ ਤਰ੍ਹਾਂ ਬਣਾਉਣੀ ਆ ਤੇ ਮੇਰੇ ਬੱਚੇ ਵੀ ਕਰੇਲਿਆਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ, ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ ਕਰੇਲੇ। ਕਿਉਂਕਿ ਜੀ ਇੱਕ ਤਾਂ ਆਪਾਂ ਘੱਟ ਤੇਲ ਵਿੱਚ ਬਣਾਉਣੇ ਆ, ਇੱਕ ਮਸਾਲੇ ਵਗੈਰਾ ਪਾ ਕੇ, ਕਿਉਂਕਿ ਮਸਾਲਿਆਂ ਦੇ ਵੀ ਆਪਦੇ ਹੀ ਗੁਣ ਹੁੰਦੇ ਨੇ। ਜੇਕਰ ਤੁਸੀਂ ਇਸ ਤਰ੍ਹਾਂ ਵਰਤੋਂ ਕਰਦੇ ਹੋ ਤੇ ਇਹਨਾਂ ਦੇ ਗੁਣਾਂ ਵਿੱਚ ਵੀ ਬਹੁਤ ਵਾਧਾ ਹੁੰਦਾ ਹੈ। ਜਿਵੇਂ ਕਿ ਪਤਾ ਹੀ ਹੈ ਕਰੇਲਾ ਸ਼ੂਗਰ ਰੋਗੀ ਹਰ ਇੱਕ ਰੋਗ ਲਈ ਬਹੁਤ ਵਧੀਆ ਹੁੰਦਾ। ਆਪਾਂ ਦੋ ਚਮਚ ਤੇਲ ਲਿਆ ਤੇ ਇਹਦੇ ਵਿੱਚ ਆਪਾਂ ਹਲਦੀ, ਨਮਕ, ਮਿਰਚ, ਇਹ ਤੁਸੀਂ ਸਵਾਦ ਅਨੁਸਾਰ ਪਾਉਣੀ ਜਿੰਨਾ ਕਿ ਪਾਉਣੀ ਹੈ। ਦੋ ਚਮਚ ਤੇਲ ਦੇ ਵੱਡੇ ਭਰ ਕੇ ਲਏ ਆ। ਤੇ ਇਹ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਹੈ, ਇਹਦੇ ਮੈਂ ਤਿੰਨ ਕੀ ਚਮਚ ਪਾਵਾਂਗੀ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਤੇ ਇਹ ਜੀ ਡਾਈਜੈਸਟ ਵੀ, ਕਿਉਂਕਿ ਜਿਹੜੇ ਮਸਾਲੇ ਆ ਉਹ ਆਪਣਾ ਹਾਜ਼ਮਾ ਵੀ ਦਰੁਸਤ ਕਰਦੇ ਆ ਤੇ ਆਪਣੇ ਜਿਹੜੇ ਹੱਥਾਂ ਪੈਰਾਂ ਦੀ ਜੋੜਾਂ 'ਚ ਦਰਦ ਹੁੰਦਾ, ਜਿਵੇਂ ਆਪਾਂ ਇਹਦੇ ਵਿੱਚ ਕਈ ਚੀਜ਼ਾਂ ਦੀ ਵਰਤੋਂ ਕਰਦੇ, ਮੇਥਰਿਆਂ ਦੀ ਖਾਸ ਕਰਕੇ ਬਹੁਤ ਜ਼ਰੂਰੀ ਹੁੰਦੇ ਹਨ। ਤੇ ਮਸਾਲਾ ਕਰੇਲਿਆਂ ਵਿੱਚ ਕੁਛ ਇਸ ਤਰ੍ਹਾਂ ਭਰ ਲਾਂਗੇ ਆਪਾਂ, ਥੋੜ੍ਹਾ ਥੋੜ੍ਹਾ ਹੀ ਮਸਾਲਾ ਭਰਨਾ, ਬਹੁਤ ਜ਼ਿਆਦਾ ਮਸਾਲੇ ਦੀ ਜ਼ਰੂਰਤ ਨਹੀਂ। ਤੇ ਇਹ ਜੀ ਆਪਾਂ ਤੇਲ ਇਸ ਕਰਕੇ, ਤੇਲ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ।
ਤੇ ਤੇਲ ਦੀ ਜ਼ਰੂਰ ਵਰਤੋਂ ਕਰਿਆ ਕਰੋ। ਬਿਲਕੁਲ ਵੀ ਕੱਚਾ ਤੇਲ ਹੀ ਮੈਂ ਲੈਂਦੀ ਹਾਂ ਸਰ੍ਹੋਂ ਦਾ, ਕਦੇ ਵੀ ਪਕਾਇਆ ਨਹੀਂ। ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਕਰੇਲੇ ਬਣਦੇ ਆ, ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਕਿਸੇ ਬੱਚੇ ਨੂੰ ਵੀ ਖਿਲਾਓਗੇ ਤੇ ਉਹ ਵੀ ਕਵੇਗਾ ਕਿ ਬਹੁਤ ਸਵਾਦ ਬਣੇ ਆ, ਕਿਉਂਕਿ ਸਾਡੇ ਵੀ ਬੱਚੇ ਛੋਟੇ ਆ ਪਰ ਜ਼ਰੂਰ ਖਾਂਦੇ ਆ ਕਰੇਲੇ। ਹਰ ਇੱਕ ਨੂੰ ਸਾਡੇ ਘਰ ਬਹੁਤ ਜ਼ਿਆਦਾ ਪਸੰਦ ਆ, ਆਪਾਂ ਜ਼ਿਆਦਾਤਰ ਬਣਾ ਕੇ ਹੀ ਰੱਖੀਦਾ। ਤੇ ਮੈਂ ਕਿਹਾ ਕਿਉਂ ਨਾ ਵੀਡੀਓ ਸ਼ੇਅਰ ਕਰੀਏ, ਕਿਉਂਕਿ ਪਿਛਲੇ ਸਾਲ ਵੀ ਤੁਸੀਂ ਦੇਖਿਆ ਆਪਾਂ ਜ਼ਿਆਦਾਤਰ ਕਰੇਲੇ ਇਸ ਤਰ੍ਹਾਂ ਹੀ ਬਣਾਈਦੇ ਆ, ਕਿਉਂਕਿ ਡੀਪ ਫਰਾਈ 'ਚ ਜੀ ਫਾਇਦਾ ਨਹੀਂ ਹੁੰਦਾ, ਨਾਲੇ ਐਸਿਡ ਬਣਦਾ ਬਹੁਤ ਜ਼ਿਆਦਾ ਜਦੋਂ ਤੁਸੀਂ ਕਰੇਲਿਆਂ ਨੂੰ ਤਲ ਲੈਂਦੇ ਹੋ। ਜੇਕਰ ਇਸ ਤਰ੍ਹਾਂ ਬਣਾਓਗੇ ਨਾ ਤਾਂ ਤੁਹਾਡੇ ਤੇਜ਼ਾਬ ਬਣੇਗਾ ਤੇ ਨਾਲੇ ਕਰੇਲਿਆਂ ਦਾ ਜਿਹੜਾ ਗੁਣ ਆ ਉਹਨਾਂ 'ਚ ਹੋਰ ਵਾਧਾ ਹੋ ਜਾਂਦਾ। ਇਹ ਸਾਰਿਆਂ ਨੂੰ ਆਪਾਂ ਭਰ ਲਿਆ ਏ। ਇੱਧਰ ਆਪਾਂ ਦੋ ਚਮਚ ਹੀ ਤੇਲ ਦੇ ਪਾਏ ਆ, ਜ਼ਿਆਦਾ ਤੇਲ ਦੀ ਵਰਤੋਂ ਨਹੀਂ ਕੀਤੀ। ਤੇ ਇਹਨਾਂ ਵਿੱਚ ਕੁਛ ਇਸ ਤਰ੍ਹਾਂ ਕਰੇਲੇ ਰੱਖ ਦਾਂਗੇ। ਆਪਾਂ ਦੋ ਪੂਰਾਂ ਵਿੱਚ ਬਣਾਵਾਂਗੇ, ਇੱਕ ਪੂਰ ਪਹਿਲਾਂ, ਕਿਉਂਕਿ ਇੱਕ ਕਿਲੋ ਕਰੇਲੇ ਲਏ ਆ, ਤੇ ਇੱਕ ਪੂਰ ਪਹਿਲਾਂ ਬਣਾ ਲਾਂਗੇ, ਇੱਕ ਬਾਅਦ 'ਚ। ਤੇ ਆਪਾਂ ਦੋਨਾਂ ਇੱਕ ਪੈਨ ਨੂੰ ਉੱਧਰ ਧਰ ਦਾਂਗੇ, ਇੱਕ ਪੈਨ ਨੂੰ ਇੱਧਰ ਧਰ ਦਾਂਗੇ ਤੇ ਕੁਛ ਇਸ ਤਰ੍ਹਾਂ ਢੱਕ ਦਿਆਂਗੇ, ਕਿਉਂਕਿ ਆਪਣੀ ਸਟੀਮ ਨਾਲ ਹੀ ਬਹੁਤ ਵਧੀਆ ਬਣ ਜਾਣਗੇ। ਥੋੜ੍ਹੇ ਜਿਹੇ ਸੋਫਟ ਹੋ ਗਏ ਆ। ਤੇ ਆਪਾਂ ਘੱਟ ਗੈਸ 'ਤੇ ਹੀ ਕਰੇਲੇ ਬਣਾਉਣੇ ਆ, ਫੁੱਲ ਗੈਸ ਨਹੀਂ ਕਰਨੀ। ਘੱਟ ਗੈਸ 'ਤੇ ਹੁੰਦਾ, ਫੁੱਲ ਗੈਸ 'ਤੇ ਸੜ ਜਾਂਦੇ ਆ। ਤੇ ਇੱਕ ਪਾਸੇ ਪਾਸੇ ਕੰਮ ਵੀ ਕਰ ਸਕਦੇ ਆ। ਆਪਾਂ ਦਸ ਕੁ ਮਿੰਟ ਦਾ ਅੰਦਾਜ਼ਾ ਰੱਖੀਦਾ, ਦਸ ਮਿੰਟ ਬਾਅਦ ਇਹਨਾਂ ਨੂੰ ਥੱਲ ਲਈਦਾ। ਤੇ ਇਹ ਦੇਖੋ ਜੀ, ਆਪਾਂ ਕਰੇਲਿਆਂ ਨੂੰ ਇੱਕ ਵਾਰ ਥੱਲ ਲਿਆ ਏ ਤੇ ਬਹੁਤ ਹੀ ਸਵਾਦ ਬਣਦੇ ਆ। ਜ਼ਰੂਰ ਜੀ ਇਸ ਤਰ੍ਹਾਂ ਬਣਾ ਕੇ ਦੇਖਿਓ। ਜਦੋਂ ਘੱਟ ਗੈਸ 'ਤੇ ਚੀਜ਼ ਬਣਾਉਂਦੇ ਹੋ ਉਹਦੇ ਸਵਾਦ 'ਚ ਵੀ ਵਾਧਾ ਹੁੰਦਾ। ਫੁੱਲ ਗੈਸ 'ਤੇ ਕਈ ਵਾਰੀ ਜਲ ਵੀ ਜਾਂਦੀ ਹੈ। ਕਦੇ ਵੀ ਤੁਸੀਂ ਕੋਈ ਵੀ ਚੀਜ਼ ਬਣਾਉਂਦੇ ਹੋ, ਭਲਾ ਕੋਈ ਵੀ ਚਾਹ ਵੀ ਹੁੰਦੀ ਹੈ, ਘੱਟ ਗੈਸ 'ਤੇ ਜ਼ਿਆਦਾ ਸਵਾਦ ਬਣੇਗੀ। ਇੱਕ ਤੁਸੀਂ ਫੁੱਲ ਗੈਸ 'ਤੇ ਬਣਾ ਕੇ ਦੇਖ ਲਿਆ ਕਰੋ, ਇੱਕ ਘੱਟ ਗੈਸ 'ਤੇ। ਕਰੇਲੇ ਵੀ ਇਸ ਤਰ੍ਹਾਂ ਜੀ ਆਪਾਂ ਘੱਟ ਗੈਸ 'ਤੇ ਹੀ ਬਣਾ ਲਈਦੇ, ਝਟਪਟ ਹੀ ਬਣ ਕੇ ਤਿਆਰ ਹੋ ਜਾਂਦੇ। ਕੋਈ ਬਹੁਤ ਜ਼ਿਆਦਾ ਹੁੰਦਾ ਨਹੀਂ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ। ਜੇਕਰ ਆਪਾਂ ਤਲਾਂਗੇ ਤਾਂ ਉਹ ਫਿਰ ਆਪਾਂ ਨੂੰ ਕੋਲ ਹੀ ਖੜ੍ਹਨਾ ਪੈਂਦਾ। ਅਤੇ ਇਹ ਦੇਖੋ ਜੀ, ਇਹ ਆਪਾਂ ਦੂਜਾ ਪੂਰ ਵੀ ਇਹਦੇ ਉੱਤੇ ਇਸ ਤਰ੍ਹਾਂ ਰੱਖ ਕੇ ਕੁਛ ਦੇਰ ਆਪਾਂ ਇਹਨਾਂ ਨੂੰ ਢੱਕ ਦਿਆਂਗੇ, ਸਟੀਮ ਦੁਬਾਰਾ ਹੀ ਤਿਆਰ ਹੋ ਜਾਂਦੇ ਆ। ਦੇਖੋ ਜੀ ਕਿੰਨੇ ਸਵਾਦਿਸ਼ਟ ਕਰੇਲੇ ਆ। ਹੁਣ ਆਪਾਂ ਇਹਨਾਂ ਨੂੰ ਤੁਹਾਨੂੰ ਕੱਢ ਕੇ ਦਿਖਾਉਣੇ ਆ। ਤੇ ਇਹ ਥੋੜ੍ਹਾ ਜਿਹਾ ਸਮੋਕੀ ਫਲੇਵਰ ਵੀ ਹੁੰਦਾ, ਕਿਉਂਕਿ ਤੇਲ ਘੱਟ ਲਾਇਆ ਹੋਇਆ। ਬਹੁਤ ਹੀ ਸਵਾਦ ਕਰੇਲੇ ਬਣਦੇ ਆ। ਜਦੋਂ ਵੀ ਆਪਣੀ ਫਰਿੱਜ ਵਿੱਚ ਰੱਖ ਲਓ ਚੁੱਪ ਕਰਕੇ, ਜਦੋਂ ਤੁਹਾਡਾ ਜੀਅ ਕਰਦਾ ਇਹਨੂੰ ਆਪਦੀ ਰੋਟੀ ਨਾਲ ਖਾਓ। ਦੋ ਦਿਨ ਰੱਖੋ, ਚਾਰ ਦਿਨ ਰੱਖੋ, ਖਰਾਬ ਤਾਂ ਜੀ ਇਹ ਹੁੰਦੇ ਨਹੀਂਗੇ। ਤੇ ਇਸ ਤਰ੍ਹਾਂ ਮਸਾਲੇ ਵਾਲੇ ਕਰੇਲੇ ਵੀ ਜ਼ਰੂਰ ਬਣਾ ਕੇ ਦੇਖਿਓ। ਦੂਜੇ ਤੁਸੀਂ ਬਹੁਤ ਤਰ੍ਹਾਂ ਦੇ ਤਾਂ ਬਣਾ ਕੇ ਵੇਖੇ ਹੀ ਏ। ਤੇ ਇਹ ਦੇਖੋ ਜੀ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।